ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਅੱਜ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਤੁਸੀਂ ਸੁਣੋ। ਇਹ ਸਾਵਣ ਦੇ ਨਾਲ ਸੰਬੰਧ ਹੈ ਤੇ ਤੀਜ ਤਿਉਹਾਰ ਦਾ ਹੈ, ਤੇ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਸਾਵਣ ਸਾਵੇਂ ਆ ਗਏ ਨੀ ਮਾਏ ਮੇਰੀਏ, ਕੋਈ ਆਏ ਨੇ ਤੀਜ ਤਿਹਾਰ ਕੇ ਸਾਵਣ ਰੰਗਲਾ। ਧੀਆਂ ਨੂੰ ਕਰ ਪਰਦੇਸ ਨਾ ਨੀ ਮਾਏ ਮੇਰੀਏ, ਓ ਕਿੱਥੇ ਤਾਂ ਬੈਨੀ ਪੀੜਾ ਡਾ ਕੇ ਸਾਵਣ ਰੰਗਲਾ। ਧੀਆਂ ਨੂੰ ਸੋ ਕਰ ਪਰਦੇਸ ਨਾ ਨੀ ਧੀਏ ਮੇਰੀਏ, ਵਿਹੜੇ ਵਿੱਚ ਬੈਨੀ ਪੀੜਾ ਡਾ ਕੇ ਸਾਵਣ ਰੰਗਲਾ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮਾਏ ਮੇਰੀਏ, ਕੀ ਕਰ ਲੱਗਦਾ ਈ ਜੀ ਕੇ ਸਾਵਣ ਰੰਗਲਾ। ਵੀਰੇ ਤੇ ਭਾਬੋ ਤੇਰੇ ਖੇਡਦੇ ਨੀ ਧੀਏ ਮੇਰੀਏ, ਮੇਰੇ ਤਾਂ ਮਨ ਬੜਾ ਚਾਅ ਕੇ ਸਾਵਣ ਰੰਗਲਾ। ਕੀ ਕੁਛ ਦੇਵੇਂ ਨਾ ਭਾਬੀਆਂ ਨੀ ਮਾਏ ਮੇਰੀਏ, ਕੀ ਕੁਛ ਸਾਡਾ ਤੀਜ ਤਿਉਹਾਰ ਕੇ ਸਾਵਣ ਰੰਗਲਾ। ਧੀਆਂ ਨੂੰ ਦੇਵਾਂ ਫੁਲਕਾਰੀਆਂ ਨੀ ਧੀਏ ਮੇਰੀਏ, ਨੋਹਾਂ ਨੂੰ ਕੱਢ ਦੇਵਾਂ ਬਾਗ ਕੇ ਸਾਵਣ ਰੰਗਲਾ। ਧੀ ਨੋ ਨੋਹਾਂ ਨੂੰ ਦੇ ਦੇਵਾਂ ਚੈਨੀਆਂ ਨੀ ਧੀਏ ਮੇਰੀਏ, ਧੀਆਂ ਨੂੰ ਰਾਣੀ ਹਾਰ ਕੇ ਸਾਵਣ ਰੰਗਲਾ।
ਨੋਹਾਂ ਨੂੰ ਦੇਵਾਂ ਧੀਏ ਚੂੜੀਆਂ ਨੀ ਧੀਏ ਮੇਰੀਏ, ਧੀਆਂ ਦੇ ਸੂਏ ਚੂੜੇ ਲਾਲ ਕੇ ਸਾਵਣ ਰੰਗਲਾ। ਨੋਹਾਂ ਦੇ ਹੱਥੀਂ ਧੀਏ ਮਹਿੰਦੀਆਂ ਨੀ ਧੀਏ ਮੇਰੀਏ, ਧੀਆਂ ਨੂੰ ਰੇਸ਼ਮੀ ਰੁਮਾਲ ਕੇ ਸਾਵਣ ਰੰਗਲਾ। ਭੇਜੂੰਗੀ ਦੇ ਕੇ ਸੰਧਾਰਾ ਤੇਰੇ ਵੀਰ ਨੂੰ ਨੀ ਧੀਏ ਮੇਰੀਏ, ਭਾਬੋ ਭਤੀਜੇ ਤੇਰੇ ਨਾਲ ਕੇ ਸਾਵਣ ਰੰਗਲਾ। ਰਾਂਗਲੀ ਪੀਂਘ ਫੱਟੀ ਦੇ ਕੇ ਨੀ ਧੀਏ ਮੇਰੀਏ, ਲਾਵਾਂਗੀ ਕੌਡੀਆਂ ਫੁੰਮਣ ਲਾਲ ਕੇ ਸਾਵਣ ਰੰਗਲਾ। ਵੀਰਾ ਤਾਂ ਤੇਰਾ ਤੈਨੂੰ ਲੈ ਆਊ ਨੀ ਧੀਏ ਮੇਰੀਏ, ਵਿਹੜੇ ਤਾਂ ਬਾਬਲ ਤੇਰੇ ਬਾਗ ਕੇ ਸਾਵਣ ਰੰਗਲਾ। ਨਣਦ ਭਰਜਾਈ ਪੀਂਘਾਂ ਝੂਟਿਓ ਨੀ ਧੀਏ ਮੇਰੀਏ, ਮੇਰੀ ਤਾਂ ਖਿੜ ਜਾਵੇ ਗੁਲਜ਼ਾਰ ਕੇ ਸਾਵਣ ਰੰਗਲਾ। ਮੇਰੀ ਤਾਂ ਖਿੜ ਜਾਵੇ ਗੁਲਜ਼ਾਰ ਕੇ ਸਾਵਣ ਰੰਗਲਾ। ਲਓ ਜੀ, ਇਹ ਸੀ ਇੱਕ ਤੀਜ ਤਿਉਹਾਰ ਦਾ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਨਾਲੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੇਸਾਂ ਵਿਦੇਸਾਂ ਵਿੱਚ ਇਹ ਮੇਰਾ ਪੰਜਾਬੀ ਲੋਕ ਗੀਤ ਜ਼ਰੂਰ ਸੁਣਿਓ, ਕਿਉਂਕਿ ਇਹ ਇੱਕ ਤੀਜ ਤਿਉਹਾਰ ਦਾ ਪੰਜਾਬੀ ਲੋਕ ਗੀਤ ਹੈ। ਤੇ ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।